ਕਿ 49 ਦੇ ਹਾਊਸ ਵੱਲੋਂ ਜਦੋਂ ਪ੍ਰਧਾਨ ਝੀਂਡਾ ਨੂੰ ਪ੍ਰਧਾਨ ਚੁਣਿਆ ਗਿਆ ਸੀ ਤਾਂ ਉਸ ਵੇਲੇ ਕੇਵਲ 29 ਮੈਂਬਰ ਸਨ ਝੀਂਡਾ ਸਮੇਤ ਜਿਨ੍ਹਾਂ ਨੇ ਪ੍ਰਧਾਨ ਚੁਣਿਆ ਸੀ। 18 ਮੈਂਬਰ ਵਾਕਆਊਟ ਕਰ ਗਏ ਸੀ, ਦੋ ਮੈਂਬਰ ਗੈਰ ਹਾਜ਼ਰ ਸਨ। ਅੱਜ ਹਾਲਾਤ ਇਹ ਬਣ ਗਏ ਜਗਦੀਸ਼ ਸਿੰਘ ਝੀਂਡਾ ਦੀ ਡਿਕਟੇਟਰਸ਼ਿਪ ਕਰਕੇ, ਉਹਦੇ ਪਾਗਲਪਣ ਕਰਕੇ, ਉਹਦੀ ਹਿਟਲਰਸ਼ਾਹੀ ਦੇ ਕਰਕੇ, ਉਸ ਦੇ ਕੰਮਕਾਰ ਦੀ ਜਿਹੜੀ ਜੋ ਕੰਮਕਾਰ ਦਾ ਤੌਰ ਤਰੀਕਾ ਵਾ ਉਸ ਤੋਂ, ਕਿ ਅੱਜ ਜਿਹੜੇ 29 ਮੈਂਬਰਾਂ ਨੇ ਉਸ ਨੂੰ ਬਣਾਇਆ ਸੀ, ਉਹਦੇ ਚੋਂ ਤਕਰੀਬਨ 20 ਮੈਂਬਰ ਹੈ ਜਿਹੜੇ ਉਹਨੂੰ ਛੱਡ ਚੁੱਕੇ ਆ। ਜਿਹੜੇ ਬਾਕੀ ਮੈਂ ਨਾਂ ਗਿਣਦਾ, ਉਹਦੇ ਚੋਂ ਵੀ ਬਹੁਤੇ ਨਿਰਾਸ਼ਤਾ ਦੇ ਵਿੱਚ ਆ, ਪਰ ਉਹ ਸ਼ਰਮੋ ਸ਼ਰਮੀ ਅੱਜ ਜਿਹੜੇ ਆ ਕੋਈ ਥੋੜ੍ਹਾ ਬਹੁਤਾ ਉਹਦੇ ਨਾਲ ਕਿਤੇ ਆਵਾਜਾਈ ਮੀਟਿੰਗਾਂ ਦੇ ਵਿੱਚ ਦਿਖਾਈ ਦੇ ਜਾਂਦੇ ਆ, ਪਰ ਨਾ ਜਨਰਲ ਹਾਊਸ ਤਾਂ ਸੱਦਿਆ ਹੀ ਨਹੀਂ ਝੀਂਡਾ ਨੇ, ਔਰ ਜਿਹੜੀਆਂ ਐਗਜ਼ੈਕਟਿਵ ਦੀਆਂ ਮੀਟਿੰਗਾਂ ਸੱਦੀਆਂ, ਉਹ ਵੀ ਤਿੰਨ ਮੀਟਿੰਗਾਂ ਫੇਲ ਹੋ ਚੁੱਕੀਆਂ ਨੇ, ਜਿਹਦੇ ਬਕਾਇਦਾ ਕਾਗਜ਼ਾਤ ਲੈ ਕੇ ਮੈਂ ਅੱਜ ਤੁਹਾਡੀ ਸੰਗਤ ਦੀ ਕਚਹਿਰੀ ਵਿੱਚ ਹਾਜ਼ਰ ਹੋਇਆ ਕਿ ਇਹਨਾਂ ਹਾਲਾਤਾਂ ਦੇ ਚੱਲਦਿਆਂ ਜਗਦੀਸ਼ ਸਿੰਘ ਝੀਂਡਾ ਨੂੰ ਖੁਦ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ। ਜਿਹੜਾ ਬੰਦਾ ਜਨਰਲ ਹਾਊਸ 'ਚ ਫੇਲ ਹੋਵੇ, ਜਿਹੜਾ ਬੰਦਾ ਐਗਜ਼ੈਕਟਿਵ 'ਚ ਫੇਲ ਹੋਵੇ, ਔਰ ਜਿਹੜੇ ਬੰਦੇ ਨੂੰ 29 ਨੇ ਬਣਾਇਆ ਹੋਵੇ ਤੇ ਅੱਜ 20 ਦੇ ਕਰੀਬ ਉਹਦਾ ਸਾਥ ਛੱਡ ਗਏ ਹੋਣ, ਤੇ ਕੀ ਅੱਜ ਉਹ ਨੌਵਾਂ ਦਾ ਪ੍ਰਧਾਨ? ਮੈਂ ਜਗਦੀਸ਼ ਸਿੰਘ ਝੀਂਡਾ ਨੂੰ ਕਹਿਣਾ ਚਾਹੁੰਦਾ ਕਿ ਜਿਨ੍ਹਾਂ 29 ਨੇ ਤੈਨੂੰ ਪ੍ਰਧਾਨ ਬਣਾਇਆ ਸੀ, ਅੱਜ ਉਹਦੇ ਚੋਂ 20 ਪਾਸੇ ਹੋ ਗਏ ਆ। ਦੂਸਰਿਆਂ ਨੇ ਪਹਿਲਾਂ ਵਿਰੋਧ ਕੀਤਾ ਸੀ ਤੇ ਅੱਜ ਜਨਰਲ ਹਾਊਸ ਬੁਲਾ ਕੇ ਤੈਨੂੰ ਫਲੋਰ ਟੈਸਟ ਦੇਣਾ ਚਾਹੀਦਾ। ਜੇਕਰ ਤੈਨੂੰ ਵਾਕਈ ਲੱਗਦਾ ਕਿ ਤੂੰ ਪ੍ਰਧਾਨ ਆ ਜਾਂ ਤੇਰੇ ਨਾਲ ਬਹੁਤ ਸੰਮਤੀ ਆ, ਤਾਂ ਤੈਨੂੰ ਤੁਰੰਤ ਜਨਰਲ ਹਾਊਸ ਸੱਦਣਾ ਚਾਹੀਦਾ। ਤੇ ਜਨਰਲ ਹਾਊਸ ਸੱਦਣ ਵਾਸਤੇ ਵੀ ਮੈਂਬਰਾਂ ਨੇ ਜੋ ਐਕਟ ਅਨੁਸਾਰ 15 ਮੈਂਬਰਾਂ ਦੇ ਸਾਈਨ ਚਾਹੀਦੇ ਆ, ਉਹ 15 ਮੈਂਬਰਾਂ ਦੇ ਸਾਈਨ ਜਿਹੜੇ ਨੇ ਉਹ ਬਕਾਇਦਾ ਹੋ ਚੁੱਕੇ ਆ ਔਰ ਉਹਨਾਂ ਨੇ ਦਫ਼ਤਰ ਨੂੰ ਜਿਹੜੇ ਆ ਔਰ ਜੁਡੀਸ਼ੀਅਲ ਕਮਿਸ਼ਨ ਨੂੰ, ਚੋਣ ਕਮਿਸ਼ਨ ਨੂੰ ਜਿਹੜੇ ਆ ਇਹ 15 ਸਾਈਨ ਜਿਹੜੇ ਆ ਉਹ ਦੇ ਦਿੱਤੇ ਆ ਕਿ 15 ਸਾਈਨ ਜਿਹੜੇ ਆ ਐਕਟ ਅਨੁਸਾਰ ਕਿ ਜਨਰਲ ਹਾਊਸ ਸੱਦਿਆ ਜਾਵੇ, ਕਿਸੇ ਤੇ ਬੇਭਰੋਸਗੀ ਆ ਅਹੁਦੇਦਾਰ ਤੇ, ਤਾਂ ਫਿਰ ਫਲੋਰ ਟੈਸਟ ਦੇ ਵਿੱਚ ਜਾਂ ਤਾਂ ਉਹ ਆਪਣਾ ਬਹੁਮਤ ਸਾਬਤ ਕਰੇ ਤੇ ਜਾਂ ਫਿਰ ਉਹਨੂੰ ਹਟਾਇਆ ਜਾਵੇ ਜਾਂ ਖੁਦ ਆਪਣੇ ਆਪ ਅਸਤੀਫਾ ਦੇ ਦੇਵੇ। ਅੱਜ ਜਗਦੀਸ਼ ਸਿੰਘ ਝੀਂਡਾ ਜੋ ਬੁਰੀ ਤਰ੍ਹਾਂ ਨਾਲ ਪ੍ਰਬੰਧ ਚਲਾਉਣ 'ਚ ਫੇਲ ਹੋ ਗਿਆ, ਸੇਰ 'ਚੋਂ ਪੂਣੀ ਵੀ ਨਹੀਂ ਕੱਤੀ ਉਹਨੇ, 4-5 ਮਹੀਨੇ ਹੋ ਗਏ ਉਹਨੂੰ ਪ੍ਰਧਾਨ ਬਣੇ ਨੂੰ, ਸਿਵਾਏ ਹਵਾਈ ਐਲਾਨਾਂ ਤੋਂ, ਕਦੇ ਯੂਨੀਵਰਸਿਟੀ ਖੋਲ੍ਹਣੀ ਆ ਤੇ ਯੂਨੀਵਰਸਿਟੀ ਖੋਲ੍ਹਦਾ ਖੋਲ੍ਹਦਾ ਕਾਲਜ ਵੀ ਬੰਦ ਕਰਨ, ਸਕੂਲ ਬੰਦ ਕਰਨ ਦੀ ਕਗਾਰ ਤੇ ਲੈ ਗਿਆ। ਨੀਂਹ ਸਿੰਘ ਜੋ ਸਾਡਾ ਬੱਚੀਆਂ ਦਾ ਕਾਲਜ ਆ, ਉੱਥੇ ਧਾੜ ਲੈ ਕੇ ਫੌਜਾਂ ਦੀ ਪਹੁੰਚ ਗਿਆ, ਉੱਥੇ ਫਲਾਈਂਗਾਂ ਲੈ ਕੇ ਪਹੁੰਚ ਗਿਆ ਤੇ ਜਾ ਕੇ ਬੱਚੀਆਂ ਦੀਆਂ ਕਲਾਸਾਂ ਦੇ ਵਿੱਚ ਟੀਚਰਾਂ ਨੂੰ ਪਰੇਸ਼ਾਨ ਕੀਤਾ, ਜਿਸ ਤੇ ਰੋਸ ਵਜੋਂ ਨੀਂਹ ਸਿੰਘ ਕਾਲਜ ਦੀ ਪ੍ਰਿੰਸੀਪਲ ਨੇ ਅਸਤੀਫਾ ਦੇ ਦਿੱਤਾ ਤੇ ਉਸ ਅਸਤੀਫੇ ਦੀ ਕਾਪੀ ਵੀ ਮੇਰੇ ਕੋਲੇ ਮੌਜੂਦ ਆ, ਅਸਤੀਫੇ ਦੀ ਕਾਪੀ। ਕਲਰਕ ਨੇ ਜੋ ਅਕਾਊਂਟੈਂਟ, ਉਸਨੇ ਵੀ ਅਸਤੀਫਾ ਦੇ ਦਿੱਤਾ। ਔਰ ਉਥੋਂ ਦੇਖੋ ਹੋਰ ਕਿ ਅਸੀਂ ਯੂਨੀਵਰਸਿਟੀ ਦੀਆਂ ਖੋਲ੍ਹਣ ਦੀਆਂ ਗੱਲਾਂ ਕਰ ਰਹੇ ਸੀਗੇ ਪ੍ਰਧਾਨ ਝੀਂਡਾ, ਪਰ ਉਸ ਕਾਲਜ ਵੀ ਬੰਦ ਕਰਨ ਦੀ ਕਗਾਰ ਤੇ ਚਲੇ ਗਿਆ। ਇਲਾਕੇ 'ਚ ਬੜਾ ਭਾਰੀ ਰੋਸ ਆ, ਸਕੂਲਾਂ ਦਾ ਬੁਰਾ ਹਾਲ ਆ, ਸਕੂਲਾਂ ਦੇ ਵਿੱਚ ਸਮੇਂ ਸਿਰ ਨਾ ਤਨਖਾਹਾਂ ਦਿੱਤੀਆਂ ਜਾ ਰਹੀਆਂ, ਨਾ ਸਕੂਲਾਂ ਦੇ ਪ੍ਰਬੰਧ ਨੂੰ ਵੇਖਿਆ ਜਾ ਰਿਹਾ। ਗੁਰੂ ਘਰਾਂ ਦਾ ਪ੍ਰਬੰਧ, ਧਰਮ ਪ੍ਰਚਾਰ ਆ, ਉੱਥੇ ਵੀ ਆਪਣੀਆਂ ਨਿੱਜੀ ਕਿੜਾਂ ਕੱਢਣ ਤੇ ਤੁਰਿਆ ਹੋਇਆ ਜਗਦੀਸ਼ ਸਿੰਘ ਝੀਂਡਾ। ਆਹ ਫਲਾਣੇ ਦਾ ਮੁਲਾਜ਼ਮ ਆ, ਫਲਾਣੇ ਦਾ, ਆਹ ਮੇਰਾ, ਦੂਜੇ ਦਾ, ਕੋਈ ਕੰਮ ਨਹੀਂ ਦੇਖਿਆ ਜਾ ਰਿਹਾ ਵੀ ਕਿਹੜਾ ਕੰਮ ਕਰ ਰਿਹਾ, ਕਿਹੜਾ ਨਹੀਂ ਕਰ ਰਿਹਾ। ਜਾਣ ਬੁੱਝ ਕੇ ਮੁਲਾਜ਼ਮਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਔਰ ਜਿਹੜੇ ਮੁਲਾਜ਼ਮ ਜੀ ਹਜ਼ੂਰੀ ਕਰਦੇ ਆ, ਉਹਨਾਂ ਨੂੰ ਪ੍ਰਮੋਸ਼ਨਾਂ ਦੇ ਰਿਹਾ, ਉਹਨਾਂ ਦੀ ਪੁਸ਼ਤ ਪਨਾਹੀ, ਉਹਨਾਂ ਦੀ ਪਿੱਠ ਥਾਪੜ ਰਿਹਾ, ਉਹਨਾਂ ਦੇ ਗੈਰ ਜਿਹੜੇ ਕਾਨੂੰਨੀ ਕੰਮ ਆ, ਉਹਨਾਂ ਤੇ ਵੀ ਮੋਹਰਾਂ ਲਾ ਰਿਹਾ ਜਗਦੀਸ਼ ਸਿੰਘ ਝੀਂਡਾ। ਮੈਂ ਬਹੁਤੇ ਵਿਸਥਾਰ 'ਚ ਨਹੀਂ ਜਾਣਾ, ਮੈਂ ਇੱਕ ਦੋ ਗੱਲਾਂ ਜਿਹੜੀਆਂ ਕਰਨੀਆਂ ਚਾਹੁੰਦਾ। ਪਹਿਲੀ ਗੱਲ ਤਾਂ ਇਹ ਹੈ ਕਿ ਜਗਦੀਸ਼ ਸਿੰਘ ਝੀਂਡਾ ਨੂੰ ਜਨਰਲ ਹਾਊਸ ਤੁਰੰਤ ਸੱਦ ਕੇ ਫਲੋਰ ਟੈਸਟ ਦੇਣਾ ਚਾਹੀਦਾ। ਜੇਕਰ ਉਹਦੇ 'ਚ ਬਹੁਮਤ ਆ, ਅਸੀਂ ਤਾਂ ਦੇਖ ਲਿਆ, 29 ਮੈਂਬਰਾਂ ਨੇ ਤਾਂ ਬਣਾ ਕੇ ਉਹਨੂੰ ਦੇਖ ਲਿਆ, 28 ਨੇ, 29ਵਾਂ ਉਹ ਖੁਦ ਸੀਗਾ। ਹੁਣ ਬਾਕੀ ਜੇਕਰ ਉਹਨੂੰ ਬਣਾਉਂਦੇ ਆ ਦੂਸਰੇ ਮੈਂਬਰ ਤਾਂ ਉਹ ਜੀ ਸਦਕੇ ਬਣ ਜਾਵੇ, ਪਰ ਜੇਕਰ ਉਹਦੇ ਨਾਲ ਕੋਈ ਮੈਂਬਰ ਹੀ ਨਹੀਂ, ਫਿਰ ਪ੍ਰਧਾਨ ਕਾਹਦਾ? ਕਿਉਂਕਿ ਉਹਦੀਆਂ ਤਿੰਨੇ ਮੀਟਿੰਗਾਂ ਜਿਹੜੀਆਂ ਨੇ ਕੈਂਸਲ ਹੋ ਚੁੱਕੀਆਂ ਨੇ। ਆਹ ਮੇਰੇ ਕੋਲੇ ਮੀਟਿੰਗਾਂ ਦੇ ਜਿਹੜੇ ਪੱਤਰ ਪਏ ਆ, ਆਹ ਦੇਖੋ, 2 ਸਤੰਬਰ ਨੂੰ ਮੀਟਿੰਗ ਸੱਦੀ ਪ੍ਰਧਾਨ ਝੀਂਡਾ ਨੇ, ਸਿਰਫ 11 ਚੋਂ 6 ਮੈਂਬਰ ਹਾਜ਼ਰ ਹੋਏ, ਕੋਰਮ ਪੂਰਾ ਨਹੀਂ ਹੋਇਆ ਤੇ ਮੀਟਿੰਗ ਕੈਂਸਲ ਹੋ ਗਈ। ਉਸ ਤੋਂ ਬਾਅਦ 11 ਸਤੰਬਰ ਨੂੰ ਮੀਟਿੰਗ ਸੱਦੀ ਗਈ ਤੇ 11 ਸਤੰਬਰ ਨੂੰ ਸਿਰਫ ਇੱਕ ਮੈਂਬਰ ਹਾਜ਼ਰ ਹੋਇਆ। ਬਾਅਦ ਚ ਉਸ ਮੈਂਬਰ ਨੇ ਵੀ ਕਿਹਾ ਵੀ ਮੈਂ ਮੀਟਿੰਗ 'ਚ ਨਹੀਂ ਆਇਆ, ਮੈਂ ਤਾਂ ਕਿਸੇ ਮੁਲਾਜ਼ਮ ਦੀ ਟਰਾਂਸਫਰ ਕਰਾਉਣ ਵਾਸਤੇ ਆਇਆ ਸੀਗਾ। ਇੱਕ ਮੈਂਬਰ ਪਹੁੰਚਿਆ, ਉਹਨੇ ਵੀ ਆਪਣੇ ਆਪ ਨੂੰ ਮੀਟਿੰਗ ਨਾਲੋਂ ਵੱਖ ਕਰ ਲਿਆ। ਤਾਂ ਫਿਰ 3 ਵਜੇ ਤੱਕ ਜਦੋਂ ਕੋਈ ਨਹੀਂ ਆਇਆ ਤਾਂ ਦੇਖੋ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ, ਲੈਟਰ ਜਾਰੀ ਕਰ ਦਿੱਤਾ 3 ਵਜੇ, ਜਿਹੜਾ ਕਿ 3:20 ਤੋਂ ਬਾਅਦ ਮੈਂਬਰਾਂ ਦੇ ਕੋਲ, ਐਗਜ਼ੈਕਟਿਵ ਕੋਲ ਪਹੁੰਚਿਆ ਕਿ ਅੱਜ ਦੀ ਮੀਟਿੰਗ ਕੈਂਸਲ ਕੀਤੀ ਜਾਂਦੀ। ਜਦੋਂ ਕੋਈ ਪਹੁੰਚਿਆ ਹੀ ਨਹੀਂ ਤਾਂ ਮੀਟਿੰਗ ਤਾਂ ਖੁਦ ਹੀ ਕੈਂਸਲ ਆ, ਕੈਂਸਲ ਕਰਨ ਦੀ ਲੋੜ ਕੀ ਹੈ? ਇਹ ਪੱਤਰ ਜਾਰੀ ਕਰ ਦਿੱਤਾ 3 ਵਜੇ ਕਿ ਮੀਟਿੰਗ ਕੈਂਸਲ ਕੀਤੀ ਜਾਂਦੀ ਹੈ। ਫਿਰ 15 ਤਰੀਕ ਨੂੰ ਮੈਂਬਰ ਮੀਟਿੰਗ ਸੱਦ ਲਈ ਆ 15 ਸਤੰਬਰ ਨੂੰ, ਅੱਜ 19 ਸਤੰਬਰ ਆ ਤੇ 4-5 ਦਿਨ ਪਹਿਲਾਂ ਦੀ ਗੱਲ ਆ। ਸਾਰਾ ਦਿਨ ਪ੍ਰਧਾਨ ਝੀਂਡਾ ਦਫ਼ਤਰ 'ਚ ਬੈਠਾ ਮੈਂਬਰਾਂ ਐਗਜ਼ੈਕਟਿਵ ਦਿਆਂ ਨੂੰ ਉਡੀਕਦਾ ਰਿਹਾ। ਕੋਈ ਵੀ ਐਗਜ਼ੈਕਟਿਵ ਮੈਂਬਰ ਜਿਹੜਾ ਸੀਗਾ, 10ਾਂ ਦੇ ਵਿੱਚੋਂ ਇੱਕ ਵੀ ਨਹੀਂ, 11ਵਾਂ ਇਹ ਖੁਦ ਆ, 10ਾਂ ਚੋਂ ਇੱਕ ਵੀ ਨਹੀਂ ਪਹੁੰਚਿਆ ਤੇ 15 ਵਾਲੀ ਵੀ, ਤਿੰਨ ਐਗਜ਼ੈਕਟਿਵ ਦੀਆਂ ਮੀਟਿੰਗਾਂ ਫੇਲ ਹੋ ਚੁੱਕੀਆਂ ਨੇ। ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਪ੍ਰਧਾਨ ਝੀਂਡਾ ਨੂੰ। ਕਾਹਦਾ ਪ੍ਰਧਾਨ ਆ ਜਿਹਦੀ ਐਗਜ਼ੈਕਟਿਵ ਹੀ ਨਹੀਂ ਪੂਰੀ, ਐਗਜ਼ੈਕਟਿਵ ਹੀ ਨਹੀਂ ਆ ਰਹੀ, ਨਾ ਜਨਰਲ ਹਾਊਸ ਨਾ ਐਗਜ਼ੈਕਟਿਵ ਜਿਹਦੇ ਨਾਲ ਆ, ਤੇ ਪ੍ਰਧਾਨ ਕਾਹਦਾ? ਕਿਉਂ ਇਹ ਸਾਰੇ ਹਾਲਾਤ ਬਣੇ? ਕਿਉਂ? ਪ੍ਰਧਾਨ ਦੀ ਡਿਕਟੇਟਰਸ਼ਿਪ ਕਰਕੇ, ਪ੍ਰਧਾਨ ਦੇ ਤਜਰਬੇ ਦੀ ਘਾਟ ਕਰਕੇ, ਪ੍ਰਧਾਨ ਦੀ ਹਿਟਲਰਸ਼ਾਹੀ ਕਰਕੇ। ਜਿਵੇਂ ਕਹਿੰਦੇ ਆ ਨਾ ਕਿ ਜਿਵੇਂ ਹਲਕਿਆ ਕੂਕਰ, ਉਹ ਆਪਣੇ ਮਾਲਕ ਨੂੰ ਵੀ ਨਹੀਂ ਪਛਾਣਦਾ, ਆਪਣੇ ਮਾਲਕ ਨੂੰ ਵੀ ਵੱਢਦਾ, ਇਸੇ ਤਰ੍ਹਾਂ ਹਲਕੇ ਕੂਕਰ ਦੀ ਤਰ੍ਹਾਂ ਜਗਦੀਸ਼ ਸਿੰਘ ਝੀਂਡਾ ਨੇ ਇਹ ਵੀ ਨਹੀਂ ਪਛਾਣਿਆ ਕਿ ਇਹ 28 ਨੇ ਤਾਂ ਮੈਨੂੰ ਬਣਾਇਆ, 28 ਦੇ ਵੀ ਗਲ ਪਿਆ। ਕਿਸੇ ਨੇ ਕੋਈ ਆਪਣੇ ਹਲਕੇ ਦਾ ਕੰਮ ਕਿਹਾ, ਉਹਦੇ ਗਲ ਪੈ ਗਿਆ।
ਹੁਣ ਹਾਲਾਤ ਕੀ ਆ? ਹੁਣ ਜਦੋਂ ਵੇਖਿਆ ਵੀ ਕੋਈ ਵੀ ਨਹੀਂ, ਹੁਣ ਗੱਡੀਆਂ ਕਾਰਾਂ ਦੇ ਕੇ ਮੈਂਬਰਾਂ ਦੀ ਜ਼ਮੀਰ ਖਰੀਦਣੀ ਚਾਹੁੰਦਾ। ਜਗਦੀਸ਼ ਸਿੰਘ ਝੀਂਡਾ, ਤੂੰ ਇਹ ਨਾ ਸਮਝ ਕਿ ਆਹ ਜਿਹੜੀਆਂ ਕਾਰਾਂ ਜਿਹੀਆਂ ਦੇ ਕੇ ਤੇ ਤੂੰ ਮੈਂਬਰਾਂ ਦੀ ਜ਼ਮੀਰ ਖਰੀਦ ਲੇਗਾ। ਇਹਨਾਂ ਕਾਰਾਂ ਪਿੱਛੇ ਕਿਸੇ ਮੈਂਬਰ ਨੇ ਜ਼ਮੀਰ ਨਹੀਂ ਵੇਚਣੀ। ਇੱਕਾ ਦੁੱਕਾ ਐਗਜ਼ੈਕਟਿਵ ਦੇ ਮੈਂਬਰਾਂ ਨੂੰ ਕਾਰਾਂ ਦੇ ਕੇ ਤੇ ਕਹਿ ਤੂੰ ਸੋਚਦਾ ਕਿ ਉਹਨਾਂ ਨੂੰ ਗੱਡੀ ਵਰਤਣ ਵਾਸਤੇ ਦੇ ਦਿੱਤੀ ਤੇ ਉਹ ਆਪਣੀ ਜ਼ਮੀਰ ਤੈਨੂੰ ਵੇਚ ਦੇਣਗੇ। ਜਿਹੜੇ ਮੈਂਬਰਾਂ ਨੂੰ ਸੰਗਤਾਂ ਨੇ ਸੰਗਤਾਂ ਦੀ ਸੇਵਾ 'ਚ ਭੇਜਿਆ ਸੰਗਤਾਂ ਨੇ ਗੁਰੂ ਘਰਾਂ ਦੀ, ਉਹ ਤੇਰੀ ਕਾਰਾਂ ਪਿੱਛੇ, ਜਿਹੜੀਆਂ ਗੁਰੂ ਘਰ ਦੀਆਂ ਕਾਰਾਂ ਨੇ, ਇਹਦੇ ਪਿੱਛੇ ਜ਼ਮੀਰ ਨਹੀਂ ਵੇਚਣ ਲੱਗੇ। ਤੂੰ ਸੋਚਦਾ ਵੀ ਆਪ ਆਪਣੇ ਹਰ ਗੱਲ ਤੋਂ ਤੂੰ ਮੁੱਕਰਿਆ। ਜਿੰਨੇ ਤੂੰ ਐਲਾਨ ਕੀਤੇ, ਮੈਂ ਗੁਰਦੁਆਰੇ ਦੀ ਗੱਡੀ ਨਹੀਂ ਲਾਂਗਾ, ਮੁਲਾਜ਼ਮ ਨਹੀਂ ਲਾਂਗਾ, ਤੇਲ ਨਹੀਂ ਲਾਂਗਾ, ਕੋਈ ਗੋਲਕ ਤੇ ਬੋਝ ਨਹੀਂ ਪਾਵਾਂਗਾ, ਤੂੰ ਹੁਣ ਤੱਕ ਗੋਲਕ ਤੇ ਬੋਝ ਬਣਿਆ ਬੈਠਾ। 13-14 ਮੁਲਾਜ਼ਮ ਤੂੰ ਆਪਣੀ ਸੇਵਾ, ਦੋ ਚਾਰ ਮੁਲਾਜ਼ਮ ਡਰਾਈਵਰ ਰੱਖ ਲਏ, ਦੋ ਚਾਰ ਪੀਏ ਰੱਖ ਲਏ, ਪੰਜ ਸੱਤ ਨਾਲ ਜਿਹੜੇ ਸੀਗੇ ਟਾਸਕ ਫੋਰਸ ਰੱਖ ਲਈ। ਹੁਣ ਮੈਨੂੰ ਤੂੰ ਦੱਸ, ਔਰ ਮੈਂ ਹਰਿਆਣਾ ਦੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਜੀ, ਜਗਦੀਸ਼ ਸਿੰਘ ਝੀਂਡਾ ਨੂੰ ਪੁੱਛੋ ਕਿ ਹੁਣ ਜਿਹੜੀਆਂ ਟਾਸਕ ਫੋਰਸ ਗੱਡੀਆਂ ਲੈ ਕੇ ਜਾਂਦੇ, ਉਹ ਜਗਦੀਸ਼ ਸਿੰਘ ਝੀਂਡਾ ਨੇ ਘਰੋਂ ਲੈ ਕੇ ਦਿੱਤੀਆਂ ਨੇ? ਜਗਦੀਸ਼ ਸਿੰਘ ਝੀਂਡਾ ਹਰਿਆਣਾ ਕਮੇਟੀ ਦੀਆਂ ਗੱਡੀਆਂ, ਹਰਿਆਣਾ ਕਮੇਟੀ ਦੇ ਮੁਲਾਜ਼ਮ, ਉਹਨਾਂ ਨੂੰ ਸਪੈਸ਼ਲ ਜਿਹੜੀਆਂ ਨੇ ਉਹ ਵਰਦੀਆਂ ਜਿਹੜੀਆਂ ਨੇ ਸਵਾ ਕੇ ਦਿੱਤੀਆਂ, ਸਫਾਰੀ ਸੂਟ ਸਵਾ ਕੇ ਦਿੱਤੇ ਆ ਸਪੈਸ਼ਲ ਉਹਨਾਂ ਨੂੰ ਲੈ ਕੇ। ਉਹਨਾਂ ਦੀ ਤਨਖਾਹ ਝੀਂਡਾ ਘਰੋਂ ਦੇ ਰਿਹਾ, ਜਿਨ੍ਹਾਂ ਨੂੰ ਸਾਰਾ ਦਿਨ ਲੈ ਕੇ ਘੁੰਮਦਾ, ਕਦੇ ਇੱਥੇ ਕਦੇ ਉੱਥੇ। ਘੁੰਮਦਾ ਵੀ ਕਿੱਥੇ ਆ? ਕਾਰ ਦੀ ਡਿੱਗੀ ਸਰੋਪਿਆਂ ਨਾਲ ਭਰੀ ਆ, ਸ੍ਰੀ ਸਾਹਿਬਾਂ ਦੇ ਨਾਲ ਤੇ ਦਰਬਾਰ ਸਾਹਿਬ ਦੇ ਮਾਡਲਾਂ ਨਾਲ, ਕਦੇ ਕਿਸੇ SHO ਦੇ ਜਾ ਕੇ, ਕਦੇ ਕਿਸੇ ਮੇਅਰ ਦੇ ਜਾ ਕੇ, ਕਦੇ ਕਿਸੇ ਦੇ। ਕਦੇ ਪ੍ਰਧਾਨ ਵੀ ਏਦਾਂ ਸਰੋਪੇ ਵੰਡਦੇ ਫਿਰਦੇ ਹੁੰਦੇ? ਨਾਲੇ ਕਹਿੰਦਾ ਸਰੋਪੇ ਮੇਰੇ ਬੰਦ ਆ। ਹੁਣ ਸਰੋਪੇ ਵੰਡਦਾ ਫਿਰਦਾ ਜਾ ਕੇ ਦਫ਼ਤਰਾਂ ਦੇ ਵਿੱਚ, ਕਦੇ ਕਿਸੇ ਦੇ, ਕਦੇ ਕਿਸੇ ਦੇ। ਜਿਨ੍ਹਾਂ ਦੇ ਖਿਲਾਫ ਬੋਲਦਾ ਸੀ, ਅੱਜ ਉਹਨਾਂ ਦੀਆਂ ਚੌਕੀਆਂ ਭਰ ਰਿਹਾ ਜਾ ਕੇ। ਤੂੰ ਤੇ ਬੜਾ ਕਹਿੰਦਾ ਸੀਗਾ ਵੀ ਮੈਂ ਬੜਾ ਪੰਥਕ ਆ ਤੇ ਮੈਂ ਬੜਾ, ਤੂੰ ਕਹਿੰਦਾ ਮੈਂ ਕੱਟੜ ਕਾਂਗਰਸੀ ਆ ਤੇ ਹੁੱਡੇ ਦੇ ਨਾਲ ਆ ਮੈਂ, ਤੇ ਅੱਜ ਤੇਰਾ ਹੁੱਡਾ ਦਾ ਪ੍ਰੇਮ ਜਿਹੜਾ ਉਹ ਕਿੱਥੇ ਗਿਆ? ਅੱਜ ਤੇਰਾ ਕਾਂਗਰਸੀ ਪ੍ਰੇਮ ਕਿੱਥੇ ਗਿਆ? ਅੱਜ ਤੂੰ ਰੋਜ਼ ਹੀ ਜਿਹੜੀ ਸਰਕਾਰ ਦੇ ਦਫ਼ਤਰਾਂ 'ਚ ਕਦੇ ਐਸ ਦੇ ਕਦੇ ਉਸ ਦੇ ਹੁੰਨਾ। ਭੰਡਣਾ ਬੜਾ ਸੌਖਾ ਹੁੰਦਾ, ਉਹਨਾਂ ਗੱਲਾਂ ਦੇ ਉੱਤੇ ਖਰੇ ਉਤਰਨਾ ਬੜਾ ਔਖਾ ਹੁੰਦਾ। ਅੱਜ ਸਾਰੀਆਂ ਗੱਲਾਂ ਤੋਂ ਤੂੰ ਮੁੱਕਰ ਰਿਹਾ। ਅੱਜ ਗੁਰੂ ਦੀ ਗੋਲਕ ਦੀ ਰੱਜ ਕੇ ਦੁਰਵਰਤੋਂ ਕਰ ਰਿਹਾ। ਐਗਜ਼ੈਕਟਿਵ ਤੇਰੀ ਪੂਰੀ ਨਹੀਂ, ਜਨਰਲ ਹਾਊਸ ਤੇਰਾ ਪੂਰਾ ਨਹੀਂ, ਤੂੰ ਖਰਚ ਕਿਵੇਂ ਕਰ ਰਿਹਾ ਜਿੰਨੇ ਖਰਚ ਆ? ਆ ਸ਼ਤਾਬਦੀ ਉੱਤੇ ਆ ਗਈ ਆ, ਸ਼ਤਾਬਦੀ ਦੀ ਕੋਈ ਤਿਆਰੀ ਨਹੀਂ ਆ। ਕੱਲ ਮੀਟਿੰਗ ਸੀਗੀ PWD rest house ਦੇ ਵਿੱਚ, ਉੱਥੇ ਹਰੇਕ ਕਾਰਾਂ ਵੀ ਜਿਹੜੀਆਂ ਸਾਨੂੰ ਜੀ ਸਰਕਾਰ ਦੇ ਦੇਵੇ, ਤੇਲ ਵੀ ਜੀ ਸਰਕਾਰ ਦੇਵੇ ਸਾਨੂੰ। ਤੂੰ ਤਾਂ ਮੰਗਤਾ ਬਣਿਆ ਹੋਇਆ। ਇਹ ਗੁਰੂ ਘਰ ਦੇ ਸ਼ਤਾਬਦੀ ਮਨਾਉਣੀ ਆ, ਗੁਰੂ ਕੋਲ ਗੁਰੂ ਦੀ ਗੋਲਕ 'ਚ ਇੰਨਾ ਕੁ ਸਰਮਾਇਆ ਹੈਗਾ ਕਿ ਅਸੀਂ ਯਾਤਰਾਵਾਂ ਕੱਢ ਸਕਦੇ ਹਾਂ, ਸਮਾਗਮ ਮਨਾ ਸਕਦੇ ਹਾਂ। ਪਰ ਤੇਰੇ ਹਾਲਾਤ ਕੀ ਹੋਏ ਪਏ ਆ? ਕਿਉਂਕਿ ਤੂੰ ਖੁਦ ਕੋਈ ਮਤਾ ਜਿਹੜਾ ਹੈਗਾ ਖਰਚਾ ਪਾਸ ਨਹੀਂ ਕਰ ਸਕਦਾ, ਨਾ ਜਨਰਲ ਹਾਊਸ ਆ ਨਾ ਐਗਜ਼ੈਕਟਿਵ ਆ ਤੇਰੇ ਕੋਲੇ, ਔਰ ਜਿੰਨਾ ਕਰ ਰਿਹਾ ਗੈਰ ਕਾਨੂੰਨੀ। ਬਜਟ ਤੇਰਾ ਫੇਲ ਹੋ ਗਿਆ। ਪਹਿਲਾ ਪ੍ਰਧਾਨ ਆ ਤੂੰ ਜਿਹਦਾ ਬਜਟ ਫੇਲ ਹੋਇਆ, ਪਹਿਲਾ ਪ੍ਰਧਾਨ। ਇਹਦਾ ਮਤਲਬ ਤੇਰੇ ਕੋਲ ਬਹੁਮਤ ਨਹੀਂ ਸੀਗਾ, ਜਿਸ ਕਰਕੇ ਤੇਰਾ ਬਜਟ ਫੇਲ ਹੋ ਗਿਆ। ਕਦੇ ਕਿਸੇ ਸਰਕਾਰ ਦਾ, ਕਿਸੇ ਕਮੇਟੀ, ਚਾਹੇ ਦਿੱਲੀ ਕਮੇਟੀ ਚਾਹੇ ਕੋਈ ਸ਼੍ਰੋਮਣੀ ਕਮੇਟੀ, ਕਿਸੇ ਦਾ ਬਜਟ ਫੇਲ ਨਹੀਂ ਹੋਇਆ।
ਆ ਸਾਰੇ ਤੇਰਾ ਬਜਟ ਜਿਹੜਾ ਸੀਗਾ ਉਹ ਫੇਲ ਹੋ ਗਿਆ ਤੇ ਤੂੰ ਖੁਦ ਕਹਿ ਰਿਹਾ ਮੈਂ ਤਾਂ ਬਜਟ ਰੋਕਿਆ। ਬਜਟ ਰੋਕਿਆ ਤਾਂ ਫਿਰ ਅੱਜ ਤੱਕ ਤੇਰਾ ਬਜਟ ਪਾਸ ਕਿਉਂ ਨਹੀਂ ਹੋਇਆ? ਤੂੰ ਬਜਟ ਤੇ ਦੁਬਾਰਾ ਕਿਉਂ ਨਹੀਂ ਬਜਟ ਬਣਾ ਸਕਿਆ? ਕੋਈ ਲਾ ਫਰਮ ਹਾਇਰ ਕਰਕੇ ਕਿਉਂ ਨਹੀਂ ਆਡਿਟ ਕਰਾ ਸਕਿਆ ਤੂੰ? ਔਰ ਮੈਂ ਇੱਕ ਹੋਰ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਹਰਿਆਣੇ ਦੀਆਂ ਸੰਗਤਾਂ ਨੂੰ, ਕਿ ਬੜਾ ਗੁੰਮਰਾਹ ਕੀਤਾ ਇਸ ਨੇ। ਆਪਣਾ ਜਦੋਂ ਕਹਿੰਦੇ ਆ ਕਿਸੇ ਦੀ ਬਰਾਬਰਤਾ ਨਾ ਹੋਵੇ ਤਾਂ ਉਹਦੀ ਬਦਨਾਮੀ ਸ਼ੁਰੂ ਕਰ ਦਿਓ। ਝੀਂਡਾ ਨੇ ਇਹੀ ਕੰਮ ਕੀਤਾ, ਜਦੋਂ ਇਹਦੇ ਕੋਲ ਸਾਡੇ ਕੰਮਾਂ ਦੀ ਬਰਾਬਰਤਾ ਨਹੀਂ ਹੋਈ ਤਾਂ ਇਹਨੇ ਬਦਨਾਮੀ ਸ਼ੁਰੂ ਕਰਤੀ ਕਿ Daduwal ਨੇ 3.75 ਕਰੋੜ ਰੁਪਏ ਦਾ ਗਬਨ ਕੀਤਾ। ਇੱਕ ਪੋਸਟਰ ਜਾਰੀ ਕੀਤਾ, ਤੁਸੀਂ ਸਾਰੀਆਂ ਸੰਗਤਾਂ ਨੇ ਵੇਖਿਆ ਹੋਊਗਾ। ਪਰ ਸ਼ਰਮ ਨਾਲ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਜਗਦੀਸ਼ ਸਿੰਘ ਝੀਂਡਾ ਨੂੰ ਕਿ 3.75 ਕਰੋੜ ਦਾ ਆਰੋਪ ਲਾਉਣ ਵਾਲਾ ਮੇਰੇ ਤੇ ਕੇਸ ਪਾਇਆ 3 ਲੱਖ ਦਾ ਜੁਡੀਸ਼ੀਅਲ ਕਮਿਸ਼ਨ 'ਚ। ਜੇ 3.75 ਕਰੋੜ ਦਾ ਆਰੋਪ ਲਾਇਆ ਸੀ, 2 ਕਰੋੜ ਦਾ ਤਾਂ ਕੇਸ ਪਾਉਂਦਾ, 3 ਕਰੋੜ ਦਾ ਤਾਂ ਪਾਉਂਦਾ। ਕੇਸ ਪਾਇਆ 3 ਲੱਖ ਦਾ, ਤੇ 3 ਲੱਖ ਵੀ ਕਿਹੜਾ? ਜਿਹੜਾ ਇੱਕ ਕੀਰਤਨੀਆ ਚੜ੍ਹਾਈ ਕਰ ਗਿਆ ਤੇ ਉਹਦੇ ਛੋਟੇ ਛੋਟੇ ਬੱਚਿਆਂ ਨੂੰ ਸਹਾਇਤਾ ਦੀ ਮੈਂ ਸਿਫਾਰਸ਼ ਕੀਤੀ ਤੇ ਮੌਜੂਦਾ ਉਸ ਵੇਲੇ ਦੇ ਪ੍ਰਧਾਨ ਨੇ ਉਹ ਜਿਹੜਾ ਸਹਾਇਤਾ ਫੰਡ ਸੀ ਉਸ ਪਰਿਵਾਰ ਨੂੰ ਜਾਰੀ ਕੀਤਾ ਤੇ ਉਹ ਪਰਿਵਾਰ ਦੇ ਅਕਾਊਂਟ ਵਿੱਚ ਗਿਆ। ਉਹਨਾਂ ਦਾ ਜਵਾਨ ਪੁੱਤ ਜਿਹੜਾ ਸੀਗਾ ਉਹ ਚੜ੍ਹਾਈ ਕਰ ਗਿਆ ਤੇ ਜਗਦੀਸ਼ ਸਿੰਘ ਝੀਂਡਾ ਨੂੰ ਸ਼ਰਮ ਆਉਣੀ ਚਾਹੀਦੀ, ਉਹਦੇ ਘਰੇ ਨੋਟਿਸ ਭੇਜਤਾ, ਕਾਨੂੰਨੀ ਨੋਟਿਸ ਭੇਜਿਆ ਹੋਇਆ ਜੁਡੀਸ਼ੀਅਲ ਕਮਿਸ਼ਨ ਦਾ, ਜਿਨ੍ਹਾਂ ਦਾ ਨੌਜਵਾਨ ਪੁੱਤ ਮਰ ਗਿਆ, ਜਿਨ੍ਹਾਂ ਨੂੰ ਸਹਾਇਤਾ ਹਰਿਆਣਾ ਕਮੇਟੀ ਨੇ ਦਿੱਤੀ, ਅਸੀਂ ਸਿਫਾਰਸ਼ ਕੀਤੀ ਤੇ ਉਹਦੇ ਘਰੇ 3 ਲੱਖ ਦਾ ਨੋਟਿਸ ਭੇਜ ਦਿੱਤਾ ਕਿ ਕੋਰਟ 'ਚ ਆ ਕੇ ਗਵਾਹੀ ਦਿਓ ਕਿ ਤੁਹਾਨੂੰ ਇਹ ਸਹਾਇਤਾ ਮਿਲੀ ਕਿ ਨਹੀਂ ਮਿਲੀ। ਸਾਧ ਸੰਗਤ ਜੀ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ 3.75 ਕਰੋੜ ਤੁਸੀਂ ਵੀ ਸਭ ਨੇ ਦੇਖਿਆ ਹੋਊਗਾ, 3.75 ਕਰੋੜ ਗਏ, 3 ਕਰੋੜ ਦਾ ਤਾਂ ਕੇਸ ਪਾਉਂਦਾ, 3 ਲੱਖ ਦਾ ਕੇਸ ਪਾਇਆ ਤੇ ਉਹ ਵੀ ਉਹ ਕੇਸ ਜਿਹੜੀ ਕਿਸੇ ਦੀ ਸਹਾਇਤਾ ਜਿਹੜੀ ਕੀਤੀ ਹੈ। ਅੱਜ ਸਾਧ ਸੰਗਤ ਜੀ, ਮੈਂ ਤੁਹਾਡੇ ਨਾਲ ਇੱਕ ਦੋ ਇਹੀ ਬੇਨਤੀਆਂ ਕਰਨੀਆਂ ਚਾਹੁੰਦਾ ਸੀ ਕਿ ਜਗਦੀਸ਼ ਸਿੰਘ ਝੀਂਡਾ ਦੇ ਹਾਲਾਤ ਕੀ ਹੋ ਚੁੱਕੇ ਆ। ਦੇਖੋ ਇਹ ਕਿਹੜੇ ਹਾਲਾਤਾਂ ਦੇ ਵਿੱਚੋਂ ਦੀ ਜਿਹੜਾ ਹੈਗਾ ਇਹ ਕਮੇਟੀ ਨੂੰ ਕੱਢ ਰਿਹਾ, ਇਹ ਫੇਲ ਹੋ ਚੁੱਕਿਆ, ਸੱਤਰਿਆ ਬਹੱਤਰਿਆ ਗਿਆ। ਮੈਂ ਐਵੇਂ ਨਹੀਂ ਸੀ ਕਿਹਾ ਕਿ ਪਾਗਲਖਾਨਾ ਹਰਿਆਣਾ ਕਮੇਟੀ ਨੂੰ ਖੋਲ੍ਹਣਾ ਪੈਣਾ ਤੇ ਇਹਨੂੰ ਉੱਥੇ ਦਾਖਲ ਕਰਾਉਣਾ ਪੈਣਾ, ਇਹਨਾਂ ਹਾਲਾਤਾਂ ਕਰਕੇ। ਅੱਜ ਇਹਦੇ ਨਾਲ ਦੇ ਮੈਂਬਰ ਵੀ, ਉਹਨਾਂ ਦੇ ਵੀ ਹਰੇਕ ਦੇ ਗਲ ਪਿਆ, ਹਰੇਕ ਨਾਲ ਹਿਟਲਰ ਸ਼ਾਹੀ ਡਿਕਟੇਟਰਸ਼ਿਪ। ਤੇ ਫਿਰ ਘਰੇ ਚ ਪਹੁੰਚ ਜਾਂਦਾ ਉਹਨਾਂ ਨੂੰ ਮਨਾਉਣ ਵਾਸਤੇ, ਕਿਸੇ ਨੂੰ ਗੱਡੀ ਦਾ ਲਾਲਚ ਦੇ ਦੇ, ਕਿਸੇ ਨੂੰ ਕੰਮ ਕਰਦਾ, ਇਦਾਂ ਨਹੀਂ ਉਹ ਮੰਨਦੇ। ਕੋਈ ਜ਼ਮੀਰਾਂ ਨਹੀਂ ਵੇਚੀਆਂ ਉਹਨਾਂ ਨੇ, ਸੇਵਾ ਕਰਨ ਵਾਸਤੇ ਆਏ ਆ। ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ ਐਡਾ ਕਰਪਟ ਜਗਦੀਸ਼ ਸਿੰਘ ਝੀਂਡਾ, ਪਹਿਲੀ ਮੀਟਿੰਗ ਜਦੋਂ ਐਗਜ਼ੈਕਟਿਵ ਦੀ ਹੋਈ, ਉਹਦੇ 'ਚ ਇੱਕ ਮਤਾ ਜਿਹੜਾ ਸੀਗਾ ਉਹ ਲਿਆਂਦਾ ਗਿਆ ਕਿ ਪ੍ਰਧਾਨ ਨੂੰ ਅਧਿਕਾਰ ਦਿੱਤੇ ਜਾਣ ਪ੍ਰਮੋਸ਼ਨਾਂ ਦੇ, ਨਿਯੁਕਤੀਆਂ ਦੇ ਤੇ ਟਰਾਂਸਫਰਾਂ ਦੇ। ਪਰ ਐਗਜ਼ੈਕਟਿਵ ਨੇ ਕੋਈ ਅਧਿਕਾਰ ਨਹੀਂ ਦਿੱਤਾ। ਉਹਨਾਂ ਕਿਹਾ ਕਿ 11 ਦੀ ਐਗਜ਼ੈਕਟਿਵ ਆ, 11 ਦੀ ਐਗਜ਼ੈਕਟਿਵ ਜਿਹੜੀਆਂ ਕੋਈ ਪ੍ਰਮੋਸ਼ਨਾਂ ਕਰਨੀਆਂ, ਨਿਯੁਕਤੀਆਂ ਕਰਨੀਆਂ, ਟਰਾਂਸਫਰਾਂ ਕਰਨੀਆਂ, ਉਹ ਆਪਸ 'ਚ ਵਿਚਾਰ ਕੇ ਤਾਂ ਫਿਰ ਅੱਗੇ ਫੈਸਲਾ ਲਿਆ ਜਾਊਗਾ। ਪਰ ਜਗਦੀਸ਼ ਸਿੰਘ ਝੀਂਡਾ ਇਹਦੇ ਨਾਲ ਦੋ ਕਰਪਟ ਜਿਹੜੇ ਆ ਮੁਲਾਜ਼ਮ ਦਫ਼ਤਰ ਦੇ ਰਲੇ ਹੋਏ ਆ। ਇੱਕ ਤਾਂ ਚੀਫ ਸਕੱਤਰ ਆ ਜਸਵਿੰਦਰ ਸਿੰਘ ਦੀਨਪੁਰ, ਜਿਹੜਾ SGPC ਨੇ ਟਰਾਂਸਪਲਾਂਟ ਕੀਤਾ ਹੋਇਆ ਇੱਥੇ ਸਾਡੀ ਕਮੇਟੀ ਨੂੰ ਫੇਲ ਕਰਨ ਵਾਸਤੇ ਮਹੰਤ ਜਿਹਨੂੰ ਲੈ ਕੇ ਆਇਆ ਸੀਗਾ।
ਔਰ ਉਹਨੇ ਔਰ ਇੱਕ ਸਤਪਾਲ ਸਿੰਘ ਡਾਚਰ, ਜਿਹਦੇ ਉੱਤੇ ਹੁਣ ਸੈਕਸੁਅਲ ਹਰਾਸਮੈਂਟ ਦੀ, ਛੇੜਛਾੜ ਦੀ ਜਿਹੜੀ FIR, ਉਹ ਵੀ ਦਰਜ ਹੋਈ ਹੋਈ ਆ ਕੁਰੂਕਸ਼ੇਤਰ ਦੇ ਵਿੱਚ, ਤੇ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਿਹਾ ਝੀਂਡਾ। ਇੱਕ ਸਾਬਕਾ ਮੈਂਬਰ ਅਹੁਦੇਦਾਰ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਕਿਤੇ ਹੋਈ, FIR ਹੋਈ, ਤੇ ਉੱਥੇ ਝੀਂਡਾ ਨੇ ਪੂਰਾ ਜ਼ੋਰ ਲਾਤਾ, ਲੈਟਰ ਵੀ ਜਾਰੀ ਕੀਤੇ ਥਾਣੇ ਨੂੰ ਕਿ ਇਸ ਮੈਂਬਰ ਨੂੰ ਫੜੋ, ਇਹ ਮੈਂਬਰ ਨੂੰ ਫੜੋ, ਕਿਉਂਕਿ ਵਿਰੋਧੀ ਸੀਗਾ। ਉਹਦੇ ਵਾਸਤੇ ਪੂਰਾ ਜ਼ੋਰ ਲਾਤਾ ਤੇ ਜਿਹੜੀ ਕੁਰੂਕਸ਼ੇਤਰ 'ਚ FIR ਹੋਈ, ਉਹਨੂੰ ਬਚਾਉਣ ਵਾਸਤੇ ਤਰਲੇ ਲੈ ਰਿਹਾ। ਔਰ ਸ਼ਰਮ ਦੀ ਹੱਦ ਆ ਕਿ ਕਹਿ ਰਿਹਾ ਕਿ ਇਹਨਾਂ ਦਾ ਆਪਸੀ ਰੌਲਾ, ਮੇਰਾ ਪ੍ਰਧਾਨ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਜੇ ਪੀੜਤ ਨੇ ਜਾ ਕੇ ਪ੍ਰਧਾਨ ਨੂੰ ਆਖਿਆ ਕਿ ਮੇਰੇ ਨਾਲ ਆ ਜ਼ਿਆਦਤੀ ਹੋ ਰਹੀ ਆ ਆਫਿਸ ਤੇ, ਕੀ ਧੀਆਂ ਭੈਣਾਂ ਦਫ਼ਤਰ 'ਚ ਨੌਕਰੀ ਨਹੀਂ ਕਰ ਸਕਦੀਆਂ ਹਰਿਆਣਾ ਕਮੇਟੀ ਦੇ, ਇੱਕ ਧਾਰਮਿਕ ਸੰਸਥਾ ਦੇ? ਉਹਦੀ ਬਾਂਹ ਫੜਨ ਦੀ ਬਜਾਏ, ਉਹਦੀ ਮਦਦ ਕਰਨ ਦੀ ਬਜਾਏ, ਉਹਨੂੰ ਇਨਸਾਫ ਦੇਣ ਦੀ ਬਜਾਏ ਜਗਦੀਸ਼ ਸਿੰਘ ਝੀਂਡਾ ਗੁਨਾਹਗਾਰ ਦੇ ਨਾਲ ਖੜ੍ਹਾ ਹੋ ਗਿਆ, ਕਿਉਂਕਿ ਉਹਦਾ ਦਫ਼ਤਰ ਦਾ ਪੀਏ ਲਾਇਆ ਹੋਇਆ।